ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਨੀਨਾ ਮਿੱਤਲ ਜਿੰਦਾਬਾਦ। ਐਮਐਲਏ ਨੀਨਾ ਮਿੱਤਲ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸੁਖਚੈਨ ਸਿੰਘ ਸਰਵਾਰਾ ਜਿੰਦਾਬਾਦ।
ਰਾਜਪੁਰਾ ਦੇ ਵਾਰਡ ਨੰਬਰ 2 ਦੇ ਹੋਣ ਵਾਲੀ ਜਿਮਨੀ ਚੋਣ ਦੇ ਵਿੱਚ ਆਪ ਉਮੀਦਵਾਰ ਸੁਖਚੈਨ ਸਿੰਘ ਸਰਵਾਰਾ ਦੀ ਚੁਣਾਵ ਮੁਹਿੰਮ ਨੂੰ ਹੋਰ ਤੇਜ਼ ਕਰਨ ਵਾਸਤੇ ਵਿਧਾਇਕਾ ਨੀਨਾ ਮਿੱਤਲ ਅੱਜ ਵਾਰਡ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨਾਲ ਲੋਕਾਂ ਨਾਲ ਮੁਲਾਕਾਤ ਕਰਦੇ ਹੋਏ ਲੋਕਾਂ ਨੂੰ ਸੁਖਚੈਨ ਸਿੰਘ ਸਰਵਾਰਾ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਵੋਟ ਪਾ ਕੇ ਜਿਤਾਉਣ ਦੀ ਅਪੀਲ ਕੀਤੀ। ਵਾਰਡ ਦੀ ਮੀਟਿੰਗ ਵਿੱਚ ਉਮੜੇ ਵੱਡੇ ਇਕੱਠ ਨੂੰ ਲੈ ਕੇ ਵਿਧਾਇਕਾ ਨੀਨਾ ਮਿੱਤਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ?
ਦੇਖੋ, ਅੱਜ ਅਸੀਂ ਇੱਥੇ ਮੀਟਿੰਗ ਕਰਨ ਆਏ ਸੀਗੇ। ਤੁਸੀਂ ਦੇਖੋ, ਇੱਕ ਛੋਟੀ ਜਿਹੀ ਮੀਟਿੰਗ, ਭਾਰੀ ਰੈਲੀ ਦਾ ਇਕੱਠ ਹੋਇਆ ਪਿਆ ਹੈ। ਤਾਂ ਇਹ ਲੋਕਾਂ ਦਾ ਪਿਆਰ ਹੈ ਜੋ ਸੁਖਚੈਨ ਸਰਵਾਰਾ ਜੀ ਲਈ ਹੈਗਾ। ਔਰ ਸਭ ਤੋਂ ਵੱਡੀ ਗੱਲ ਹੈ, ਸੁਖਚੈਨ ਸਰਵਾਰਾ ਜੀ ਨੇ ਬਿਨਾਂ ਕੋਈ ਪਾਵਰ ਹੁੰਦੇ ਆਪਦੇ ਵਾਰਡ ਦਾ ਮੈਨੂੰ ਨਹੀਂ ਲੱਗਦਾ ਕੋਈ ਕੰਮ ਛੱਡਿਆ। ਥੋੜ੍ਹੇ ਬਹੁਤੇ ਰਹਿ ਗਏ ਆ, ਉਹ ਵੀ ਜਲਦੀ ਹੋ ਜਾਣਗੇ। ਤਾਂ ਇਹੋ ਜਿਹੇ ਬੱਚੇ ਨੂੰ ਲੋਕ ਕਿਉਂ ਨਹੀਂ ਅੱਗੇ ਲੈ ਕੇ ਆਉਣਗੇ ਕਿ ਜਿਹੜਾ ਮਿਹਨਤ ਕਰ ਰਿਹਾ, ਜਿਹੜਾ ਵਾਰਡ ਲਈ ਕੰਮ ਕਰ ਰਿਹਾ। ਚਾਹੇ ਇੱਥੇ ਪਾਰਕ ਹੈ, ਚਾਹੇ ਗਲੀਆਂ, ਜਿਨ੍ਹਾਂ 'ਚ 20-20 ਸਾਲਾਂ ਤੋਂ ਇੱਟ ਨਹੀਂ ਲੱਗੀ ਸੀ, ਉਹ ਸਾਰੇ ਇਹਨਾਂ ਨੇ ਬਣਵਾਏ ਹੈ। ਔਰ ਬਾਕੀ ਜੋ ਆਮ ਆਦਮੀ ਪਾਰਟੀ ਜਿਸ ਹਿਸਾਬ ਨਾਲ ਕੰਮ ਕਰ ਰਹੀ ਹੈ, ਲੋਕ ਆਮ ਆਦਮੀ ਪਾਰਟੀ ਦਾ ਸਾਥ ਦੇਣਗੇ, ਸਰਵਾਰਾ ਜੀ ਦਾ ਸਾਥ ਜ਼ਰੂਰ।
ਕੀ ਕਹਿਣਾ ਚਾਹੁੰਦੇ ਹੋ ਵਾਰਡ ਵਾਸੀਆਂ ਨੂੰ?
ਵਾਰਡ ਵਾਸੀਆਂ ਨੂੰ ਮੈਂ ਇਹੀ ਅਪੀਲ ਕਰਦੀ ਹਾਂ ਕਿ ਦੇਖੋ, ਆਮ ਆਦਮੀ ਪਾਰਟੀ ਜਿੱਦਣ ਦੀ ਆਈ ਹੈ, ਤੁਹਾਡੇ ਕੰਮ ਕਰ ਰਹੀ ਹੈ, ਤੁਹਾਡੀ ਸੇਵਾ ਵਿੱਚ ਹੈ। ਹੁਣ ਵੀ ਇੱਕ ਮੌਕਾ ਸਰਵਾਰਾ ਜੀ ਨੂੰ ਜ਼ਰੂਰ ਦਿਓ। ਵਾਰਡ ਵਾਸੀਆਂ ਨੂੰ ਤਾਂ ਪਤਾ ਹੀ ਹੈ ਵੀ ਸਰਵਾਰਾ ਜੀ ਨਾਲ ਪਿਛਲੀ ਵਾਰ ਕਿੰਨੀ ਗੁੰਡਾਗਰਦੀ ਤੇ ਧੱਕਾ ਹੋਇਆ ਸੀਗਾ। ਐਤਕੀ ਵਾਰ ਅਸੀਂ ਬਿਲਕੁਲ ਸ਼ਾਂਤੀਪ੍ਰਿਯ ਇਲੈਕਸ਼ਨ ਕਰਵਾਵਾਂਗੇ ਔਰ ਸਭ ਨੂੰ ਕਹਿੰਦੇ ਹਾਂ ਕਿ ਐਤਕੀ ਵਾਰ ਆਪਣਾ ਆਸ਼ੀਰਵਾਦ ਸਰਵਾਰਾ ਜੀ ਨੂੰ ਜ਼ਰੂਰ ਦਿਓ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਹੈ ਐਡਵੋਕੇਟ ਸੁਖਚੈਨ ਸਿੰਘ ਸਰਵਾਰਾ। ਮੈਂ ਵਾਰਡ ਨੰਬਰ 2 ਤੋਂ ਆਮ ਆਦਮੀ ਪਾਰਟੀ ਵੱਲੋਂ ਐਮਸੀ ਦੀ ਚੋਣ ਲੜ ਰਿਹਾ।
ਕਿਸ ਮੁੱਦੇ ਤੇ ਲੜ ਰਹੇ ਹੋ?
ਦੇਖੋ, ਅਸੀਂ ਜਿਹੜੀ ਇਲੈਕਸ਼ਨ ਪਹਿਲਾਂ ਵੀ ਲੜੀ ਸੀਗੀ 2021 ਦੇ ਵਿੱਚ ਵੀ, ਉਸ ਤੋਂ ਬਾਅਦ ਐਮਐਲਏ ਸਾਹਿਬ ਦੇ ਇਲੈਕਸ਼ਨ ਸੀਗੀ ਅਤੇ ਹੁਣ ਵੀ ਅਸੀਂ ਸਾਡਾ ਇਲੈਕਸ਼ਨ ਦਾ ਜਿਹੜਾ ਮੇਨ ਏਜੰਡਾ ਉਹ ਵਿਕਾਸ ਦਾ ਹੀ ਰਹਿੰਦਾ। ਅਸੀਂ ਪਹਿਲਾਂ ਲੋਕਾਂ ਨਾਲ ਵਾਅਦੇ ਕੀਤੇ ਸੀ ਵੀ ਤੁਹਾਡੀ ਅਸੀਂ ਸੜਕਾਂ ਜਿਹੜੀਆਂ ਉਰੇ ਬਹੁਤ ਸੜਕਾਂ ਸੀਗੀਆਂ ਕੱਚੀਆਂ ਸੀਗੀਆਂ, ਉਹ ਬਣਾਵਾਂਗੇ। ਪਾਰਕ ਸੀਗੇ ਇੱਥੇ ਬਣਨ ਵਾਲੇ ਨਵੇਂ, ਪਾਰਕ ਦੀ ਵੱਡੇ ਪਾਰਕ ਸ਼ਹੀਦ ਊਧਮ ਸਿੰਘ ਪਾਰਕ ਦੀ ਮੁਰੰਮਤ ਦਾ ਕੰਮ ਸੀਗਾ। ਉਹ ਬਹੁਤ ਸਾਰੇ ਇੱਥੇ ਜਿਹੜੇ ਕੰਮ ਸੀ ਲਟਕੇ ਹੋਏ ਸੀਗੇ ਅਤੇ ਸਾਰਿਆਂ ਨੂੰ ਵਾਅਦਾ ਕੀਤਾ ਸੀ ਵੀ ਤੁਹਾਡੇ ਉਹ ਕੰਮ ਕਰਾਵਾਂਗੇ। ਹੁਣ ਅਸੀਂ ਉਹ ਸਾਰੇ ਕੰਮ ਕਰਵਾਉਣੇ ਸ਼ੁਰੂ ਕਰਤੇ। ਬਹੁਤ ਸਾਰੇ ਕੰਮ ਆ ਜਿਹੜੇ ਅਸੀਂ ਕਰਾਏ ਨੇ ਅਤੇ ਹੁਣ ਜਿਹੜੇ ਰਹਿੰਦੇ ਕੰਮ ਉਹ ਵੀ ਹੁਣ ਅਸੀਂ ਅੱਗੇ ਜਿਹੜੇ ਕਰਵਾਵਾਂਗੇ ਅਤੇ ਸਾਡਾ ਜਿਹੜਾ ਮਤਲਬ ਮੇਨ ਏਜੰਡਾ ਇਸ ਇਲੈਕਸ਼ਨ ਦਾ ਉਹ ਵਿਕਾਸ ਦਾ ਹੀ ਰਹੇਗਾ।
ਸਰ, ਤੁਸੀਂ ਪਿਛਲੇ ਥੋੜ੍ਹੇ ਜਿਹੇ ਇਲੈਕਸ਼ਨ ਰਹਿ ਗਏ ਸੀਗੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹ ਇਲੈਕਸ਼ਨ ਉਸ ਟਾਈਮ ਵੀ ਲੋਕਾਂ ਨੇ ਬਹੁਤ ਪਿਆਰ ਦਿੱਤਾ ਸੀਗਾ, ਬਹੁਤ ਵੱਡੀ ਮਾਤਰਾ 'ਚ ਲੋਕਾਂ ਨੇ ਲਾਈਨ ਬੰਨ੍ਹ ਕੇ ਵੋਟਾਂ ਪਾਈਆਂ ਸੀਗੀਆਂ, ਲੇਕਿਨ ਕਾਂਗਰਸ ਸਰਕਾਰ ਨੇ ਉਸ ਟਾਈਮ ਜਿਹੜਾ ਉੱਥੇ ਮਾਹੌਲ ਬਣਿਆ, ਉਹ ਸਾਰਿਆਂ ਨੂੰ ਪਤਾ, ਉਹ ਕਿਸੇ ਤੋਂ ਲੁਕਿਆ ਨਹੀਂ ਹੋਇਆ ਹੈਗਾ। ਅਤੇ ਉਹ ਇਲੈਕਸ਼ਨ ਹਾਰਨ ਦਾ ਕਾਰਨ ਇਹ ਨਹੀਂ ਸੀ ਵੀ ਵੋਟਾਂ ਨਹੀਂ ਪਈਆਂ, ਵੋਟਾਂ ਲੋਕਾਂ ਨੇ ਬਹੁਤ ਪਾਈਆਂ, ਲੇਕਿਨ ਉੱਥੇ ਵੋਟਾਂ ਲੋਕਾਂ ਨੂੰ ਪਾਉਣ ਹੀ ਨਹੀਂ ਦਿੱਤੀਆਂ ਗਈਆਂ। ਇਸ ਕਰਕੇ ਜਿਹੜੀ ਉਹ ਇਲੈਕਸ਼ਨ ਹੈ ਜਿਹੜੀ ਉਹ ਇਲੈਕਸ਼ਨ ਹੀ ਮਤਲਬ ਮੰਨੀ ਨਹੀਂ ਜਾਣੀ ਚਾਹੀਦੀ ਕੋਈ ਇਲੈਕਸ਼ਨ ਹੋਈ ਸੀਗੀ ਉਹ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਤੇ ਵਾਰਡ ਨੰਬਰ 2 ਦੇ ਵਾਸੀਆਂ ਨੂੰ ਵੀ ਇਹੀ ਅਪੀਲ ਕਰਦਾ, ਤੁਸੀਂ ਇੱਕ ਵਾਰ ਆਮ ਆਦਮੀ ਪਾਰਟੀ ਨੂੰ ਇੱਥੋਂ ਸਾਨੂੰ ਮੌਕਾ ਦਿਓ, ਅਸੀਂ ਸਾਰੇ ਕੰਮ ਜਿਹੜੇ ਰਹਿੰਦੇ ਉਹ ਕੰਪਲੀਟ ਕਰਾਂਗੇ। ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਸੀ, ਸਟਾਰ ਐਨਕਲੇਵ ਦੀਆਂ ਗਲੀ ਨੰਬਰ 5 ਤੋਂ ਤੁਸੀਂ ਸ਼ੁਰੂ ਹੋ ਜਾਓ, 5 ਨੰਬਰ, 6 ਨੰਬਰ, 7 ਨੰਬਰ, 8 ਨੰਬਰ, 9 ਨੰਬਰ, 10 ਨੰਬਰ, 11 ਨੰਬਰ ਗਲੀਆਂ, ਸਤਿਕਾਰ ਵਿਹਾਰ ਦੀਆਂ 3-4 ਗਲੀਆਂ, ਸਟਾਰ ਐਨਕਲੇਵ ਦੇ ਇਸ ਤੋਂ ਇਲਾਵਾ 2 ਪਾਰਕ ਦੇ ਨੇੜੇ ਵਾਲੀ ਗਲੀਆਂ ਅਤੇ ਆਪਣਾ ਵੱਡੀ ਪਾਰਕ ਸ਼ਹੀਦ ਊਧਮ ਸਿੰਘ ਪਾਰਕ ਦੀ ਚਾਰ ਦੀਵਾਰੀ ਤਾਂ ਬਹੁਤ ਬੁਰਾ ਹਾਲ ਸੀ, ਟੁੱਟੀ ਹੋਈ ਸੀ, ਉਹਦਾ ਨਵੀਂਕਰਨ ਕਰਾਇਆ। ਅਤੇ ਮੇਨ ਸੜਕ ਐਂਟਰੈਂਸ ਵਾਰਡ ਨੰਬਰ 2 ਦੀ, ਉਹਦੇ ਵਿੱਚ ਮਤਲਬ ਮੈਂ ਕੀ ਦੱਸਾਂ ਤੁਹਾਨੂੰ, ਪੱਥਰ ਹੀ ਰਹਿ ਗਏ ਸੀਗੇ, ਲੁੱਕ ਤਾਂ ਉਸ 'ਚ ਦਿਖਦੀ ਨਹੀਂ ਸੀਗੀ, ਨਾ ਛੋਟੀ ਬਜਰੀ ਦਿਖਦੀ ਸੀ। ਉਹ 45 ਲੱਖ ਰੁਪਏ ਦੀ ਲਾਗਤ ਨਾਲ ਅਸੀਂ ਉਹ ਬਣਵਾਈ ਹੈ। ਅਤੇ ਇੰਡਸਟਰੀ ਏਰੀਏ ਦੀਆਂ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਮੈਡਮ ਨੇ 1 ਕਰੋੜ 80 ਲੱਖ ਦਾ ਉਹਦਾ ਪ੍ਰੋਜੈਕਟ ਹੈ ਜਿਹੜਾ ਉਹ ਪਾਸ ਕਰਾ ਕੇ ਭੇਜਤਾ ਅਤੇ ਸਾਨੂੰ ਉਮੀਦ ਹੈ ਵੀ 31 ਮਾਰਚ ਤੋਂ ਪਹਿਲਾਂ ਪਹਿਲਾਂ ਇੰਡਸਟਰੀ ਏਰੀਏ ਦੀਆਂ ਸੜਕਾਂ ਜਿਹੜੀਆਂ ਉਹ ਬਣਾਈਆਂ ਜਾਣਗੀਆਂ ਅਤੇ ਲੋਕਾਂ ਨੂੰ ਰਾਹਤ ਮਿਲੂਗੀ। ਅਤੇ ਇਸ ਤੋਂ ਇਲਾਵਾ ਸਾਡੇ ਵਾਰਡ ਨੰਬਰ 2 'ਚ ਅਮੀਰ ਕਲੋਨੀ ਪੈਂਦੀ ਹੈ, ਉੱਥੇ ਸੜਕਾਂ ਦਾ ਨਵੀਂਕਰਨ ਹੋਣ ਦਾ ਜਿਹੜਾ ਲੋੜ ਹੈ ਅਤੇ ਇਸ ਤੋਂ ਬਾਅਦ ਜਿਹੜੀ ਕੱਚੀਆਂ ਸੜਕਾਂ ਦਾ ਸਾਡਾ ਕੰਮ ਖਤਮ ਹੋ ਜਾਊਗਾ ਅਤੇ ਫਿਰ ਨਵੀਂਕਰਨ ਵੱਲ ਜਿਹੜਾ ਹੈ ਉਹ ਕਰਿਆ ਜਾਊਗਾ। ਜਿਹੜੀ ਉਹ ਸੜਕਾਂ ਨੂੰ ਨਵੀਂਕਰਨ ਦੀ ਲੋੜ ਹੈ, ਇੱਕ ਨਾਰਨੌਲ ਕਲੋਨੀ ਹੈ ਇੱਥੇ, ਉਹਦੀ ਮੇਨ ਸੜਕ ਹੈ, ਉਹਦੇ ਨਵੀਂਕਰਨ ਦੀ ਜ਼ਰੂਰਤ ਹੈ ਅਤੇ ਅਮੀਰ ਕਲੋਨੀ ਦੀ ਸੜਕਾਂ, ਉਹਨਾਂ ਦਾ ਨਵੀਂਕਰਨ ਕਰਾਇਆ ਜਾਊਗਾ। ਇੰਟਰਨਲ ਪਾਰਕਸ ਇੱਥੇ ਸੀਗੇ 2-3 ਅਤੇ ਉਹ ਪਿੱਛੇ ਸਾਡੀ ਮਤਲਬ ਵਾਰਡ ਨੰਬਰ 2 ਦੀ 20-25 ਸਾਲ ਦੀ ਡਿਮਾਂਡ ਸੀਗੀ, ਉਹਦਾ ਅਸੀਂ ਕੰਮ ਸ਼ੁਰੂ ਕਰਾ ਤਾ ਇੱਕ ਪਾਰਕ ਦਾ, ਇੱਕ ਦਾ ਟੈਂਡਰ ਲੱਗਣ ਜਾ ਰਿਹਾ ਅਤੇ ਇੰਟਰਨਲ ਪਾਰਕਸ ਹੋਰ ਵੀ ਅਗਰ ਕੋਈ ਹੋਣਗੇ, ਗਰੀਨ ਬੈਲਟਸ ਵਗੈਰਾ, ਸਾਰਿਆਂ ਨੂੰ ਮੇਨਟੇਨ ਕਰਿਆ ਜਾਊਗਾ ਅਤੇ ਬਿਊਟੀਫਿਕੇਸ਼ਨ ਦਾ ਕੰਮ ਹੈ ਵਾਰਡ ਨੰਬਰ 2 ਦਾ, ਉਹ ਨਾਲ ਦੀ ਨਾਲ ਉਹ ਵੀ ਕਰਾਇਆ ਜਾਏਗਾ। ਅਤੇ ਇਸ ਨਾਲ ਸਾਡੀ ਮਤਲਬ ਜੋ ਪੂਰੀ ਜ਼ੋਰਦਾਰ ਕੋਸ਼ਿਸ਼ ਹੋਊਗੀ ਵਾਰਡ ਨੰਬਰ 2 ਨੂੰ ਰਾਜਪੁਰੇ ਦਾ ਨੰਬਰ 1 ਵਾਰਡ ਬਣਾਇਆ ਜਾਵੇ।
ਜਿਹੜੇ ਪਹਿਲਾਂ MCA ਸੀਗੇ ਮੈਡਮ ਵਲੈਚ, ਕਿਉਂ ਉਹਨਾਂ ਛੱਡਿਆ ਇਸ ਕਿਸ ਪਿੱਛੇ ਛੱਡਿਆ ਉਹਨਾਂ ਨੇ?
ਦੇਖੋ ਜੀ, ਇਹ ਉਹਨਾਂ ਦਾ ਕੋਈ ਇੰਟਰਨਲ ਮੈਟਰ ਸੀ, ਕੋਈ ਪਰਸਨਲ ਉਹਨਾਂ ਦੀ ਸਿਹਤ ਵਗੈਰਾ ਕੋਈ ਨਹੀਂ ਅਲਾਓ ਕਰਦੀ ਸੀ, ਜੋ ਉਹਨਾਂ ਨੂੰ ਜ਼ਿਆਦਾ ਬੈਟਰ ਇਹਦੇ ਬਾਰੇ ਪਤਾ, ਮੈਂ ਇਹਦੇ ਬਾਰੇ ਮੈਨੂੰ ਕੁਛ ਇੰਨਾ ਨੌਲੇਜ ਨਹੀਂ ਵੀ ਕਿ ਉਹਨਾਂ ਨੇ ਕਿਉਂ ਛੱਡਿਆ। ਪਰ ਮੈਨੂੰ ਐਂ ਲੱਗਦਾ ਇੱਕ ਉਹਨਾਂ ਨੇ ਸੋਚਿਆ ਹੋਊਗਾ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਅਤੇ ਵਿਕਾਸ ਕਾਰਜ ਇਹ ਕਰਾ ਸਕਦੇ ਹੈ, ਹੋ ਸਕਦਾ ਲੋਕਾਂ ਦੀ ਬਿਹਤਰੀ ਵਾਸਤੇ ਉਹਨਾਂ ਨੇ ਇਹ ਡਿਸੀਜਨ ਲਿਆ ਹੋਵੇ ਅਤੇ ਉਹਨਾਂ ਨੇ ਬੜਾ ਚੰਗਾ ਡਿਸੀਜਨ ਲਿਆ ਤਾਂ ਕਿ ਵਾਰਡ ਨੰਬਰ 2 ਦੇ ਜਿਹੜੇ ਉਹ ਕੰਮ ਹੋ ਸਕਣ, ਕਿਉਂਕਿ ਦੇਖੋ ਕੰਮ ਤਾਂ ਸਰਕਾਰ ਨੇ ਕਰਾਉਣੇ ਹੈ ਅਤੇ ਉਹ ਬੜੇ ਸੀਨੀਅਰ ਲੀਡਰ ਨੇ ਅਤੇ ਪੁਰਾਣੇ ਖਿਲਾੜੀ ਨੇ ਇਸ ਪੋਲੀਟਿਕਸ ਦੇ, ਅਤੇ ਉਹ ਸ਼ਾਇਦ ਉਹਨਾਂ ਨੇ ਇਹੀ ਸੋਚ ਕੇ ਜਿਹੜਾ ਇਹ ਡਿਸੀਜਨ ਲਿੱਤਾ ਲੋਕਾਂ ਦੀ ਬਿਹਤਰੀ ਵਾਸਤੇ, ਅਤੇ ਇਹ ਮੈਨੂੰ ਲੱਗਦਾ ਉਹਨਾਂ ਨੇ ਲੋਕਾਂ ਦੀ ਬਿਹਤਰੀ ਵਾਸਤੇ ਹੀ ਜਿਹੜਾ ਉਹ ਇਹ ਅਸਤੀਫਾ ਦਿੱਤਾ।